ਇੰਗਲੈਂਡ kabaddi ਫੈਡਰੇਸ਼ਨ ਦੇ ਇਸ season ਦੀ ਸ਼ੁਰੂਆਤ ਹੋਣ ਜਾ ਰਹੀ ਹੈ ਤੇ ਉਸ ਸਬੰਧ ਦੇ ਵਿੱਚ ਅੱਜ ਮੀਟਿੰਗ ਹੋਈ ਸੀ। ਸਿੱਖ ਟੈਂਪਲ kabaddi club ਵੁਲਵਰਹੈਂਪਟਨ ਦੀ ਮੀਟਿੰਗ ਹੋਈ ਆ। ਕਹਿਣਾ ਚਾਹੋਗੇ ਅੱਜ?
ਬਹੁਤ ਵਧੀਆ। ਦੇਖੋ, ਪਿਛਲੇ ਸਾਲ ਇਹ ਸਾਰੇ ਭਰਾ ਇਕੱਠੇ ਸੀਗੇ ਤੇ ਟੀਮ ਵਧੀਆ ਬਣੀ ਸੀ। ਐਤਕੀ ਹੋਰ ਬੰਦੇ ਆਪਣੇ ਨਾਲ ਜੁੜੇ ਆ, ਜਿਹੜੇ ਨਵੇਂ ਬੰਦੇ ਜੁੜੇ ਆ, ਐਤਕੀ ਉਦੋਂ ਵੀ ਵਧੀਆ ਟੀਮ ਬਣੂਗੀ।
ਜੀ
ਸਾਰਿਆਂ ਦਾ ਬਹੁਤ ਧੰਨਵਾਦ, ਕਿਉਂਕਿ ਸਾਰੇ ਬੜੀ ਦੂਰੋਂ ਦੂਰੋਂ ਆਏ ਆ। ਇਹ ਕਲੱਬ ਹੈ ਕਿ ਜਿਹੜੀ ਨਾਰਥ ਤੋਂ ਲੈ ਕੇ ਸਾਊਥ ਤੱਕ ਜਾਂਦੀ ਹੈ, ਜਿੱਥੇ ਸਾਰੇ ਮੈਂਬਰ ਆ।
ਜੀ ਜੀ ਅਹ ਕਬੱਡੀ ਦੇ ਖਿਡਾਰੀ ਜਿੰਨੇ ਆ ਉਹ ਸਾਰੇ ਫਾਈਨਲ ਹੋ ਚੁੱਕੇ ਆ?
ਹਾਂ, ਬਹੁਤ ਵਧੀਆ ਟੀਮ ਆ ਆਪਣੇ ਸਾਰੇ। ਹਾਂਜੀ, ਸਾਰੇ ਫਾਈਨਲ ਹੋ ਗਏ ਆ, ਇੱਕ ਇੱਕ ਪਲੇਅਰ ਰਹਿੰਦਾ ਆ, ਉਹ ਉਹ ਵੀ ਇੱਕ ਦੋ ਵੀਕਾਂ ਦੇ ਵਿੱਚ ਹੋ ਜਾਊਗਾ ਜੀ।
ਅੱਛਾ ਜੀ, ਓਕੇ। ਜਿਹੜੇ ਨਾਂ ਆ ਉਹ ਕਬੱਡੀ ਖਿਡਾਰੀਆਂ ਦੇ ਡਿਸਕਲੋਜ਼ ਕਰਨੇ ਆ ਜਾਂ ਜੇ ਨਹੀਂ?
ਨਹੀਂ, ਹਜੇ ਡਿਸਕਲੋਜ਼ ਨਹੀਂ ਕਰਨੇ ਅਸੀਂ।
ਅੱਛਾ,
ਹਾਂਜੀ, ਤੇ ਪਲੇਅਰ ਤਕਰੀਬਨ ਹੋ ਹੀ ਗਏ ਸਾਡੇ, ਇੱਕ ਅੱਧਾ ਰਹਿ ਗਿਆ।
ਓਕੇ। ਤੇ season ਦੀ ਸ਼ੁਰੂਆਤ ਕਿਹੜੀ ਡੇਟ ਤੋਂ ਆ?
ਸੂਰ ਮਈ ਚ ਹੋ ਰਹੀ ਹੈ, ਗਿਆਰਾਂ ਮਈ ਤੋਂ, ਹਨਾ?
ਗਿਆਰਾਂ ਮਈ ਤੋਂ ਪਹਿਲਾ ਮੈਚ, ਗਿਆਰਾਂ ਮਈ ਨੂੰ ਆ।
ਗਿਆਰਾਂ ਮਈ ਤੋਂ ਹੋ ਰਹੀ ਹੈ ਪਹਿਲਾ ਮੈਚ, ਗਿਆਰਾਂ ਮਈ ਨੂੰ।
ਹਾਂਜੀ।
ਹੋਰ ਕੁਝ ਕਹਿਣਾ ਚਾਹੋ?
ਮੰਨੇ ਭਾਜੀ, ਮੰਨੇ ਭਾਜੀ।
ਹਾਂਜੀ, ਮੰਨੇ ਬਾਈ, ਕੁਝ ਕਹਿਣਾ ਚਾਹੋਗੇ?
ਸਾਡੇ ਵੱਲੋਂ ਤਾਂ ਇਹ ਹੈ ਵੀ ਸਾਡੇ ਭਰਾ ਜਿੰਨੇ ਵੀ ਹੈਗੇ ਆ, ਵੱਧ ਤੋਂ ਵੱਧ ਸਾਡੇ ਕਲੱਬ ਨਾਲ ਜੁੜੋ, ਤਾਂ ਕਿ ਜਿੰਨੇ ਜ਼ਿਆਦਾ ਭਰਾ ਨਾਲ ਜੁੜਨਗੇ ਓਨਾ ਵਧੀਆ ਬਾਇਸਟ ਹੋਊਗਾ, ਵਧੀਆ ਪਲੇਅਰ ਲੈ ਕੇ ਆਵਾਂਗੇ ਆਪਾਂ, ਤੇ ਆ ਕੇ ਆਉਣ ਵਾਲਿਆਂ ਦਾ ਸਾਰਾ ਜਿਹੜੇ ਟਿਕਟਾਂ ਲਾ ਕੇ ਮੈਚ ਦੇਖਣ ਆਉਣਗੇ, ਉਹਨਾਂ ਨੂੰ ਹੋਰ ਜ਼ਿਆਦਾ ਆਨੰਦ ਆਊਗਾ ਦੇਖਣ ਦਾ, ਸਵਾਦ ਆਊਗਾ।
ਜੀ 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 ਹਾਂ
ਉਹਦਾ ਇਹ ਹੈਗਾ ਵੀ ਜਿੰਨੇ ਭਰਾ ਸਾਡੇ ਨਾਲ ਸਾਡੇ ਵੱਧ ਜੁੜਨਗੇ, ਉਨੀ ਵਧੀਆ ਸੋਹਣੀ ਟੀਮ ਬਣੂਗੀ।
ਜੀ। ਇਹ ਕਿੰਨਾ ਚਿਰ ਹੋ ਗਿਆ ਤੁਹਾਨੂੰ ਜੁੜਿਆਂ ਨੂੰ ਕਬੱਡੀ ਦੇ ਨਾਲ ਉਦਾਂ?
ਵੀਰ ਜੀ, ਐਤਕੀ ਪਹਿਲਾਂ ਤਾਂ ਕਬੱਡੀ ਦੇ ਚਿਰ ਦੇ ਜੁੜੇ, ਪਰ ਪਹਿਲਾਂ ਆਪਾਂ ਵਿੱਚ ਸਾਂਝੇ ਸਾਂਝੇ ਖਾਤੇ ਸੀ ਸਾਰਿਆਂ ਨਾਲ ਨਾ।
ਅੱਛਾ, ਇੱਧਰ ਹੈ ਨਹੀਂ ਸੀ, ਸਾਂਝੇ ਖਾਤੇ, ਠੀਕ ਹੈ ਜੀ।
ਐਤਕੀ ਚਲੋ ਇਹ ਕਹਿੰਦੇ ਵੀ ਨਾਲ ਆਉਣਾ ਹੀ ਪੈਣਾ, ਇਸ ਕਰਕੇ ਮੇਰਾ ਵੀਰ ਐਤਕੀ ਮੇਰਾ ਪਹਿਲਾ ਸਾਡੇ ਨਾਲ ਜੁੜਿਆ ਨਾ।
ਹਾਂ, ਨਹੀਂ, ਬਹੁਤ ਬਹੁਤ ਸ਼ੁਕਰੀਆ ਬਾਈ ਜੀ, ਬਹੁਤ ਬਹੁਤ ਸ਼ੁਕਰੀਆ ਬਾਈ ਜੀ।
ਠੀਕ ਹੈ ਜੀ।
ਹੋਰ ਕੋਈ ਕੁਝ ਕਹਿਣਾ ਚਾਹੁੰਦਾ ਹੋਵੇ? ਕੁਝ ਕਹਿਣਾ ਚਾਹੁੰਦਾ ਕੋਈ? ਸੱਤੀ ਸਾਹਿਬ ਕੁਝ ਕਹਿਣਾ ਚਾਹੋਗੇ?
ਬਸ ਜੀ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਦੂਰੋਂ ਨੇੜਿਓਂ ਚੱਲ ਕੇ ਆਏ ਆ ਤੇ ਹੋਪਫੁਲੀ ਜਿੱਦਾਂ ਪਿਛਲੇ ਸਾਲ ਪਿਛਲੇ season ਦੇ ਵਿੱਚ ਟੀਮ ਵਧੀਆ ਖੇਡੀ ਆ, ਐਤਕੀ ਵੀ ਉਸੇ ਤਰ੍ਹਾਂ ਦੀ ਟੀਮ ਜਿਹੜੀ ਆ ਲੈ ਕੇ ਸਿੱਖ ਟੈਂਪਲ ਵੁਲਵਰਹੈਂਪਟਨ ਯੂਨਾਈਟਿਡ ਕਲੱਬ ਲੈ ਕੇ ਆ ਰਹੀ ਆ। ਸੋ ਤੁਸੀਂ ਵੀ ਸਾਰੇ ਜਣੇ ਤਿਆਰੀਆਂ ਫੜ ਲਓ ਤੇ ਵੱਧ ਤੋਂ ਵੱਧ ਆਪਣੀਆਂ ਲੋਕਲ ਕਲੱਬਾਂ ਨੂੰ ਵੀ ਸਪੋਰਟ ਕਰੋ ਤੇ ਨਾਲ ਦੀ ਨਾਲ ਜੇ ਤੁਸੀਂ ਸਾਡੇ ਨਾਲ ਵੀ ਆਉਣਾ ਚਾਹੁੰਦੇ ਆ, ਤੁਸੀਂ ਜ਼ਰੂਰ ਅਹ, ਕਿਸੇ ਵੀ ਕਲੱਬ ਦੇ ਮੈਂਬਰ ਨੂੰ ਕੰਟੈਕਟ ਕਰ।
ਬਹੁਤ ਬਹੁਤ ਸ਼ੁਕਰੀਆ ਜੀ। ਜਸ ਭਾਜੀ, ਕੁਝ ਕਹਿਣਾ ਚਾਹੋ?
ਸਤਿ ਸ਼੍ਰੀ ਅਕਾਲ ਜੀ। ਐਤਕੀ ਅਸੀਂ ਅੱਜ ਮੀਟਿੰਗ ਕੀਤੀ ਅੱਜ ਅਹ, ਸਿੱਖ
ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਸਿੱਖ ਟੈਂਪਲ kabaddi club ਵੁਲਵਰਹੈਂਪਟਨ ਨੇ ਦੋ ਹਜ਼ਾਰ ਪੱਚੀ ਜਿਹੜੀ ਟੀਮ ਬਣਨੀ ਸਾਡੀ, ਬਹੁਤ ਵਧੀਆ ਟੀਮ ਬਣੀ ਆ, ਬਹੁਤ ਸਟਰੋਂਗ ਟੀਮ ਆ।
ਜੀ ਜੀ
ਅਹ, ਬਾਕੀ ਕਲੱਬਾਂ ਨੇ ਬਹੁਤ ਵਧੀਆ ਟੀਮਾਂ ਬਣਾਈਆਂ, ਚਲੋ ਪਤਾ ਮਾੜਾ ਮੋਟਾ ਲੱਗ ਗਿਆ ਸਾਨੂੰ।
ਜੀ
ਤੇ ਐਤਕੀ ਬਹੁਤ ਵਧੀਆ ਅਹ, ਦੇਖ ਟੂਰਨਾਮੈਂਟ ਦੇਖਣ ਨੂੰ ਮਿਲਣਗੇ ਸਾਰੇ ਭਰਾਵਾਂ ਨੂੰ। ਸਾਰੇ ਦਰਸ਼ਕਾਂ ਨੂੰ ਬੇਨਤੀ ਆ, ਸਾਰੇ ਦੋ ਹਜ਼ਾਰ ਪੱਚੀ ਵਿੱਚ ਤੁਸੀਂ ਅਹ, ਪਹੁੰਚੋ, ਹਮ ਹੋ ਕੇ ਪਹੁੰਚੋ। ਅਹ, ਪਹਿਲਾ ਟੂਰਨਾਮੈਂਟ ਹੇਜ ਦੇ ਵਿੱਚ ਹੋ ਰਿਹਾ ਹੈ ਗਿਆਰਾਂ ਜੁਲ ਗਿਆਰਾਂ ਗਿਆਰਾਂ ਮਈ ਨੂੰ ਤੇ ਵੁਲਵਰਹੈਂਪਟਨ ਦਾ ਟੂਰਨਾਮੈਂਟ ਅੱਠ ਜੂਨ ਨੂੰ ਹੋ ਰਿਹਾ ਜੀ।
ਜੀ ਜੀ।
ਸਾਰੇ ਭਰਾਵਾਂ ਨੂੰ ਬੇਨਤੀ ਹੈ, ਖੇਡ ਪ੍ਰੇਮੀਆਂ ਨੂੰ ਪਹੁੰਚੋ।
ਬਹੁਤ ਬਹੁਤ ਠੀਕ ਹੈ ਜੀ,
ਬਹੁਤ ਬਹੁਤ ਧੰਨਵਾਦ।
ਉੱਥੇ ਭਾਜੀ ਨੂੰ ਮੜਾ ਭਾਜੀ।
ਸ਼ੁਕਰੀਆ।
ਯਾਰ, ਇੱਕ ਆਵਾਜ਼ ਬਹੁਤ ਥੋੜੀ ਆ ਰਹੀ ਹੈ, ਇੱਕ ਸੈਕਿੰਡ, ਇੱਕ ਮਿੰਟ ਵਾਲੇ ਚੁੱਪ। ਹਾਂਜੀ ਬਾਈ ਜੀ, ਉੱਚੀ ਬੋਲਿਓ ਥੋੜਾ ਜਿਹਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੁਲਵਰਹੈਂਪਟਨ ਆਪਣੇ kabaddi club ਨਾਲ ਅੱਜ ਇੱਥੇ ਪਹੁੰਚੇ, ਮੀਟਿੰਗ ਚੱਲ ਰਹੀ ਆ ਤੇ ਤਿਆਰੀਆਂ ਚੱਲ ਰਹੀਆਂ ਪੱਚੀ ਦੀਆਂ ਤੇ ਪਰਮਾਤਮਾ ਅਗਲੇ ਅਰਦਾਸ ਕਰੋ ਸਾਰੇ ਨੇ ਸੁੱਖ ਸੁੱਖ ਨਾਲ ਨਿਬੜੇ ਮੇਲਾ।
ਜੀ, ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਸ਼ੁਕਰੀਆ ਜੀ, ਚੜ੍ਹਦੀ ਕਲਾ।
ਬਾਈ ਮੈਂ ਸਤਿ ਸ਼੍ਰੀ ਅਕਾਲ ਜੀ।
ਮਹਾਰਾਜ ਜੀ, ਜਨਾਬ ਕੁਝ ਕਹਿਣਾ ਚਾਹੋ?
ਮੈਂ ਕਿਹਾ ਜੀ ਜਿੰਦਾਬਾਦ।
ਜਿੰਦਾਬਾਦ, ਆਲਵੇਜ਼ ਜਿੰਦਾਬਾਦ।
ਜਿੱਥੇ ਵੱਡੇ ਭਰਾਵਾਂ ਨੇ ਜੋ ਕਹਿਤਾ, ਹੁਣ ਸਾਡੇ ਤੋਂ ਪਹਿਲਾਂ ਲੇਟ ਹੋ ਗਿਆ।
ਇਹ ਸ਼ਕਲਾਂ ਹਮੇਸ਼ਾ ਉਹ ਜਿਹੜੀਆਂ ਜਿੰਦਾਬਾਦ ਹੀ ਰਹਿੰਦੀਆਂ, ਇਹ ਚੜ੍ਹਦੀ ਕਲਾ ਆ ਉਹਦੇ ਹੈਂ। ਠੀਕ ਆ ਜੀ, ਬੰਦ ਕਰਦੇ ਨੇ ਬਸ ਇੱਕੋ ਮਿੰਟ ਬਸ। ਮੈਂ ਆਜ਼ਾਦ ਲਾਇਨਸ ਕਲੱਬ ਬਣਾਈ ਆ ਦੀਪੇ ਬਾਈ ਹੁਣੀ ਸਾਰਿਆਂ ਨੇ, ਸਾਰੇ ਬਾਈ ਇੱਥੇ ਕਲੱਬ ਦੇ ਮੈਂਬਰ ਆ। ਬਾਈ ਜੀ, ਐਤਕੀ ਕਬੱਡੀ ਟੂਰਨਾਮੈਂਟ ਦਾ ਸ਼ੁਰੂਆਤ ਫੇਰ ਹੋਣ ਜਾ ਰਹੀ ਆ ਤੇ ਬਾਈ ਹੁਣੀ ਪੁੱਛ ਰਹੇ ਸੀ ਵੀ ਐਤਕੀ ਕਿਦਾਂ?
ਬਿਲਕੁਲ ਜੀ, ਬਿਲਕੁਲ। ਐਤਕੀ ਤੂੰ ਵੀ ਹੁਣ ਭਾਊ, ਤੂੰ ਵੀ ਬਰਾਬਰ ਦਾ ਹੱਕਦਾਰ ਹੈ ਤੂੰ ਵੀ ਹੁਣ।
ਬਸ ਠੀਕ ਆ ਫੇਰ।
ਨਾ ਸਾਡੇ ਕਲੱਬ 'ਚ ਕੋਈ ਪ੍ਰਧਾਨ, ਨਾ ਖਜ਼ਾਨਚੀ, ਨਾ ਕੋਈ ਉਹ ਜਿੱਦਾਂ ਲਾ ਲਓ ਵੀ ਗਿੱਲ ਸਾਹਿਬ ਆ, ਵੱਡਾ ਭਾ ਹੋਣੀ ਬੈਠੇ ਆ, ਤਰਲੋਕ ਬੈਠਾ, ਸੋਨਾ ਬੈਠਾ, ਜੋ ਕਹਿਣਗੇ ਉਹ ਸੇਵਾ ਸੇਵਾ ਸਰ ਸਾਰੇ।
ਹਾਂ ਹਾਂ ਹਾਂਜੀ, ਆਪਾਂ ਸਾਰੇ ਹੀ ਪ੍ਰਧਾਨ ਆ, ਸਾਰੇ ਹੀ ਮੈਂਬਰ ਆ, ਸਾਰੇ ਹੀ ਮੈਂਬਰ ਆ।
ਮੈਂ
ਸੋ ਐਤਕੀ ਵੀ ਉਦਾਂ ਹੀ ਲੰਗਰ ਜਿਹੜਾ ਵਰਤਾਇਆ ਜਾਊ
ਮੈਂ ਕਿਹਾ ਐਤਕੀ ਵਧੀਆ ਕਰਾਂਗੇ, ਅਸੀਂ ਅਸੀਂ ਇਹ ਚਾਹੁੰਦੇ ਆ ਵੀ ਸ਼ਾਇਦ ਅੱਗੇ ਨਾਲੋਂ ਕੁਝ ਬਹੁਤ ਜ਼ਿਆਦਾ ਵਧੀਆ ਕਰੀਏ, ਵੀ
ਮਹਾਰਾਜ ਦੀ ਕਿਰਪਾ ਨਾਲ ਵਧੀਆ ਹੋਊਗਾ।
ਜੀ।
ਜਿਹੜਾ ਕੋਈ ਆਵੇ ਸਿਰਫ ਇਹ ਹੋਵੇ ਉਹਨੂੰ ਬੈਠਿਆਂ ਨੂੰ ਹਰੇਕ ਚੀਜ਼ ਜਿੱਦਾਂ ਐਨ ਬੈਠੇ ਨੇ ਸਕੂਲ
ਹਾਂ, ਨਹੀਂ ਨਹੀਂ, ਵਧੀਆ ਢੰਗ ਨਾਲ ਸਿਸਟਮ ਐਤਕੀ ਵਧੀਆ ਸੈੱਟ ਕਰਾਂਗੇ
ਹਾਂ, ਪਲੇ ਪਲੇਅਰਾਂ ਲਈ ਫਰੂਟ, ਬਾਕੀ ਹਰ ਇੱਕ ਚੀਜ਼ ਦਾ ਪ੍ਰਬੰਧ ਹੋਊਗਾ।
ਜੀ।
ਜੂਸ, ਫਰੈਸ਼ ਜੂਸ ਵੀ ਐਤਕੀ ਲਾ ਦਿਆਂਗੇ, ਕੰਟੀਨਾ ਕਟੋਨਾ ਗੱਲ ਹੀ ਕੋਈ ਨਹੀਂ।
ਜੀ ਹਾਂ, ਚੱਕ ਚੜ੍ਹਦੀ ਕਲਾ ਜੀ, ਮਿਲਦੇ ਆ ਐਤਕੀ ਗਰਾਊਂਡਾਂ 'ਚ।
ਬਾਬੇ ਦੀ ਕਿਰਪਾ।
ਓਏ ਭਾਈਚਾਰਾ ਜੇ ਟੁੱਟ ਗਿਆ, ਪੌਂਡ ਫਿਰ ਕੀ ਕਰਨੇ? ਓ ਦਰਦ ਸੌਣ ਨਹੀਂ ਦਿੰਦੇ, ਹਾਏ ਦਰਦ ਸੌਣ ਨਹੀਂ ਦਿੰਦੇ ਦਿਲ ਦੀਆਂ ਠੇਸਾਂ ਦੇ। ਓਏ ਕਿਤੇ ਮੌਤ ਨਾ ਚੰਦਰੀ ਆ ਜਾਏ ਵਿੱਚ ਪਰਦੇਸਾਂ ਦੇ। ਓਏ ਦਿਲ ਦੀ ਗੱਲ ਪਨਗੋਟੇ ਵਾਲਾ ਸਾਹਬ ਕਹੇ, ਓਏ ਮੇਰਾ ਤਨ ਰਹਿੰਦਾ ਏ ਪਰਦੇਸੀ, ਰੂਹ ਪੰਜਾਬ ਰਹੇ। ਓਏ ਮੇਰਾ ਤਨ ਰਹਿੰਦਾ ਏ ਪਰਦੇਸੀ, ਰੂਹ ਪੰਜਾਬ ਰਹੇ। ਇਸ ਗੀਤ ਯੂਟਿਊਬ ਤੇ ਹੈਗਾ ਵਾ, ਪਰ ਮੈਂ ਇੱਥੇ ਆ ਕੇ ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ, ਪਰ ਹੱਕ ਕਿਸੇ ਦਾ ਖਾਂਦਾ ਨਹੀਂ। ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ, ਪਰ ਹੱਕ ਕਿਸੇ ਦਾ ਖਾਂਦਾ ਨਹੀਂ। ਮੈਂ ਕੀ ਲੈਣਾ ਸ਼ਾਹੂਕਾਰਾਂ ਤੋਂ, ਹਰ ਮਾੜਾ ਬੰਦਾ ਯਾਰ ਮੇਰਾ। ਨਾ ਬੁੱਕਲ ਦੇ ਵਿੱਚ ਛੁਰੀ ਰੱਖਾਂ, ਨਾ ਦੋਹਰਾ ਏ ਕਿਰਦਾਰ ਮੇਰਾ। ਓਏ ਮੈਂ ਭੇਤੀ ਬਣ ਕੇ ਸੱਜਣਾ ਦਾ, ਕਿਸੇ ਘਰ ਦੀ ਲੰਕਾ ਢਾਂਦਾ ਨਹੀਂ। ਓਏ ਮੈਂ ਆਂਡਾ ਮੀਟ ਤਾਂ ਲੈਂਦਾ, ਪਰ ਹੱਕ ਕਿਸੇ ਦਾ ਖਾਂਦਾ ਨਹੀਂ, ਦੁਨੀਆ ਵਾਂਦਾ ਨਹੀਂ। ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ, ਪਰ ਹੱਕ ਕਿਸੇ ਦਾ ਖਾਂਦਾ ਨਹੀਂ। ਮੈਂ ਬੇਸ਼ੱਕ ਸਿਰ ਤੋਂ ਮੋਨਾ ਹਾਂ, ਮੈਂ ਬੇਸ਼ੱਕ ਸਿਰ ਤੋਂ ਮੋਨਾ ਹਾਂ, ਉਹ ਕਈ ਧੰਦੇ ਲਈ ਪੱਗ ਚਿਣਦੇ ਆ। ਮੈਂ ਭੈਣਾਂ ਦੇ ਲੱਕ ਮਿਣਦਾ ਨਹੀਂ ਤੇ ਕਈ ਪੱਗਾਂ ਬੰਨ ਕੇ ਮਿਣਦੇ ਆ। ਉਹ ਜਿਹਨੂੰ ਮਾਂ ਭੈਣ ਨਹੀਂ ਸੁਣ ਸਕਦੀ, ਕੋਈ ਐਸਾ ਗੀਤ ਮੈਂ ਗਾਉਂਦਾ ਨਹੀਂ। ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ, ਪਰ ਹੱਕ ਕਿਸੇ ਦਾ ਖਾਂਦਾ ਨਹੀਂ। ਮੈਂ ਲੋਕ ਵਿਖਾਵੇ ਕਰਨ ਲਈ ਕਦੇ ਨਿਉ ਨਿਉ ਮੱਥੇ ਟੇਕਦਾ ਨਹੀਂ। ਮੈਂ ਪਾ ਕੇ ਕੁੜਤਾ ਚਿੱਟਾ ਓਏ ਗੁਰੂ ਘਰ ਵਿੱਚ ਅੱਖੀਆਂ ਸੇਕਦਾ ਨਹੀਂ। ਉਹ ਮੈਨੂੰ ਲੋਕੀ ਚੰਗਾ ਆਖਣ ਓਏ, ਨਸ਼ਾ ਵੇਚ ਕੇ ਲੰਗਰ ਲਾਂਦਾ ਨਹੀਂ। ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ, ਪਰ ਹੱਕ ਕਿਸੇ ਦਾ ਖਾਂਦਾ ਨਹੀਂ। ਮੈਂ ਰਾਜਨੀਤੀਆਂ ਕਰਦਾ ਨਹੀਂ, ਮੈਂ ਰਾਜਨੀਤੀਆਂ ਕਰਦਾ ਨਹੀਂ ਤੇ ਕਦੇ ਮਾਤੜ ਬੰਦੇ ਚਾਰਦਾ ਨਹੀਂ। ਮੈਂ ਚੰਦ ਵੋਟਾਂ ਦੀ ਖਾਤਰ ਓਏ ਕਦੇ ਪਿੰਡ ਲੜਾ ਕੇ ਮਾਰਦਾ ਨਹੀਂ। ਕਾਰੋਬਾਰ ਕਿਸੇ ਦਾ ਰੋਕਣ ਲਈ ਮੈਂ ਸਿਆਣਿਆਂ ਕੋਲੇ ਜਾਂਦਾ ਨਹੀਂ। ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ ਓਏ, ਪਰ ਹੱਕ ਕਿਸੇ ਦਾ ਖਾਂਦਾ ਨਹੀਂ। ਬਹੁਤ ਬਹੁਤ ਧੰਨਵਾਦ ਜੀ।